ਜਿਹੜੀ ਕੋਸ਼ਿਸ਼ਾਂ ਦੇ ਵਿੱਚ ਜਾਰੀ ਹੈ ਕਿ ਡਰੋਨ ਰਾਹੀਂ ਹੈਰਨ ਭੇਜੇ ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਬੀਐਸਐਫ ਜਿੱਥੇ ਫਸਟ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਚੱਕਨੀ ਤੇ ਚੁਸਤ ਹੈ ਉਦੋਂ ਪੰਜਾਬ ਪੁਲਿਸ ਸੈਕੰਡ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਚੁਸਤ ਤੇ ਦਰਸਤ ਹੈ ਦੋਵੇਂ ਜਿਹੜੀਆਂ ਫੋਰਸਾਂ ਨੇ ਉਹ ਕੰਦੇ ਨਾਲ ਕੰਦਾ ਮਿਲਾ ਕੇ ਇਹਨਾਂ ਗਤੀਵਿਧੀਆਂ ਨੂੰ ਅਸਫਲ ਕਰਨ ਦੇ ਵਿੱਚ ਲੱਗੀ ਹੋਈ ਹੈ ਇਸੇ ਵਿੱਚ ਹੀ ਅੱਜ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਜਿਹੜੀ ਡਰੇਨ ਹੈਗੀ ਜਿਹੜੀ ਸੈਕੰਡ ਡਿਫੈਂਸ ਲਾਈਨ ਆਉ ਦਾ ਆਇਰਨ ਬ੍ਰਿਜ ਪਿੰਡ ਨਾਲ ਦੇ ਨਜ਼ਦੀਕ ਪੈਂਦਾ ਉਹਦੀਆਂ ਝਾੜੀਆਂ ਦੇ ਵਿੱਚੋਂ ਇੱਕ ਜਿਹੜਾ ਪੈਕੇਟ ਬਰਾਮਦ ਹੋਇਆ ਜਿਹਦੇ ਉੱਤੇ ਤਾਰ ਲੱਗੀ ਹੋਈ ਸੀ ਜਿਸ ਤੋਂ ਸਮਝ ਆਉਂਦੀ ਹੈ ਕਿ ਪੈਕੇਟ ਜਿਹੜਾ ਡਰੋਨ ਰਾਹੀਂ ਸੁੱਟਿਆ ਗਿਆ ਹੋਊਗਾ ਜਿਸ ਦੀ ਜਿਹੜੀ ਸਰਚ ਆਪਰੇਸ਼ਨ ਕੀਤਾ ਗਿਆ ਸਰਚ ਆਪਰੇਸ਼ਨ ਦੇ ਵਿੱਚ ਜਿਹੜੀ ਇਹ ਹੈਰੋਨ ਰਿਕਵਰ ਹੋਈ ਹੈ ਜਿਸ ਨੂੰ ਖੋਲ ਕੇ ਚੈੱਕ ਕੀਤਾ ਗਿਆ ਇਹ ਜਿਹੜੀ 498 ਗ੍ਰਾਮ ਜਿਹੜੀ ਹੈਰਨ ਰਿਕਵਰ ਹੋਈ ਇਸ ਸੰਬੰਧੀ ਥਾਣਾ ਖਾਲੜਾ ਵੀ ਕੇ ਐਫ ਆਈ ਆਰ ਨੰਬਰ 25 ਅੰਡਰ ਸੈਕਸ਼ਨ 21 ਸੀ ਐਨ ਡੀ ਪੀ ਐ ਐਕਟ 10 11 12 에ਅਰਕ੍ਰਾਫਟ ਐਕਟ ਜਿਹੜਾ ਉਹ ਦਰਜ ਰਜਿਸਟਰ ਕਰਿਆ ਬੀਐਸਬ ਤੇ ਪੰਜਾਬ ਪੁਲਿਸ ਹੁਣ ਲਗਾਤਾਰ ਸਰਚ ਕਰ ਰਹੀ ਹੈ ਕਿ ਜਿੱਥੇ ਹੈਰਨ ਰਿਕਵਰ ਹੋਈ ਹੈ ਉੱਥੇ ਡਰੋਨ ਵੀ ਜਿਹੜਾ ਰਿਕਵਰ ਹੋਣਾ ਚਾਹੀਦਾ ਉਹ ਡਰੋਨ ਦੀ ਬਰਾਮਦਗੀ ਸੰਬੰਧੀ ਜਿਹੜੀ ਆ ਉਹ ਜਿਹੜੀ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਮੈਂ ਦੱਸਣਾ ਚਾਹਾਂਗਾ ਕਿ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਸਮਗਲਰਾ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ ਪਰੰਤੂ ਜਿਹੜੀਆਂ ਬਰਾਮਦਗੀਆਂ ਵੀ ਆ ਉਹ ਵੀ ਲਗਾਤਾਰ ਹੋ ਰਹੀਆਂ ਨੇ ਤੋਂ ਬਾਰਡਰ ਤੇ ਪੰਜਾਬ ਪੁਲਿਸ ਤੇ ਬੀਐਸਐਫ ਜਿੱਥੇ ਸਤਰਕ ਤੇ ਚ ਕਰਨੀ ਹੈ ਜਿੱਥੇ ਅਸੀਂ ਬਰਾਮਦਗੀਆਂ ਕਰ ਰਹੇ ਹਾਂ ਉੱਥੇ ਅਸੀਂ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਜਿਹੜੇ ਡਰੋਨ ਮਗਾਉਂਦੇ ਨੇ ਜਾਂ ਸਮਾਨ ਮਗਾਉਂਦੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਵਕ ਵਕ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੁਹਾਨੂੰ ਯਾਦ ਹੋਵੇਗਾ ਕਿ ਚੰਨ ਦਿਨ ਪਹਿਲਾਂ ਹੀ ਅਸੀਂ ਜਿਹੜਾ ਵਾਂ ਤਾਰਾ ਸਿੰਘ ਤੋਂ ਤਿੰਨ ਵਿਅਕਤੀ ਅਰੈਸਟ ਕੀਤੇ ਇਸ ਤੋਂ ਪਹਿਲਾਂ ਡਰਲ ਤੋਂ ਅਰੈਸਟ ਕੀਤੇ ਜਿੱਥੇ ਅਸੀਂ ਬਰਾਮਦਗੀ ਕਰ ਰਹੇ ਹਾਂ ਉੱਥੇ ਇਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਰਹੇ ਹਾਂ ਬੀਐਸਐਫ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਤੇ ਚਕਰਨੀ ਹੈ ਤੇ ਮੈਂ ਵਾਰਨਿੰਗ ਦੇਣਾ ਚਾਹੁੰਦਾ ਆਪਣੀਆਂ ਕਾਲੀਆਂ ਭੇਡਾਂ ਨੂੰ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਉਹ ਇਹਨਾਂ ਕੰਮਾਂ ਤੋਂ ਬਾਜ਼ ਆ ਜਾਣ ਨਹੀਂ ਉਹ ਦਿਨ ਦੂਰ ਨਹੀਂ ਜਿੱਦਾਂ ਪਹਿਲੇ ਦੋਸ਼ੀਆਂ ਦੇ ਵਾਂਗੂ ਉਹਨਾਂ ਨੂੰ ਵੀ ਫੜ ਕੇ ਅਸੀਂ ਜਿੱਲਾਂ ਦੇ ਪਿੱਛੇ ਭੇਜ ਦਵਾਂਗੇ